ਸ਼ੁਰੂਆਤ ਕਰਾਂਗੇ ਇਸ ਵਕਤ ਦੀ ਅਹਿਮ ਖਬਰ ਦੇ ਨਾਲ ਤੇ ਪਟਿਆਲਾ ਜ਼ਿਲ੍ਹੇ ਦੇ ਸਮੂਹ ਹਲਕਿਆਂ ਦੇ ਵਿਧਾਇਕ ਸਹਿਬਾਣ ਜੜੇ ਨੇ ਅਤੇ ਉਹਨਾਂ ਦੇ ਨੁਮਾਇੰਦਿਆਂ ਦੇ ਵੱਲੋਂ ਪਾਣੀਆ ਦੇ ਮਸਲੇ ਨੂੰ ਲੈ ਕੇ ਕੇਂਦਰ ਸਰਕਾਰ ਦੇ BBMP ਜਿਹੜਾ ਹੈ BBMP ਦੀ ਪੰਚਾਇਤ ਦੇ ਨਾਲ ਵੱਡੀ ਕੀ ਖਿਲਾਫ ਰੋਸ ਪ੍ਰਦਰਸ਼ਨ ਕਰਕੇ ਆਮ ਆਦਮੀ ਪਾਰਟੀ ਦੇ ਆਗੂ ਸਹਿਬਾਣ ਵਿਧਾਇਕ ਨਾਵਾਸ਼੍ਰੀ ਗੁਰਦੇਵ ਸਿੰਘ ਦੇਵਮਾਨ ਅਤੇ ਵਿਧਾਇਕ ਕੁਲਵੰਤ ਸਿੰਘ ਬਾਜੂਗੜ ਦੇ ਅਗਵਾਈ ਦੇ ਹੇਠ ਪਾਜਪਾ ਆਗੂਆ ਕੈਪਟਨ ਅਮਰਿੰਦਰ ਸਿੰਘ ਅਤੇ ਦੱਸਦੇ ਕਿ ਪ੍ਰਨੀਤ ਕੌਰ ਦੇ ਘਰ ਦੇ ਅੱਗੇ ਕੇਂਦਰ ਸਰਕਾਰ ਦਾ ਪੁਤਲਾ ਝੁੜਾ ਹੈ ਸਾੜਿਆ ਗਿਆ ਹੈ ਤੇ ਪਾਣੀ ਦੇ ਮਸਲੇ ਤੇ ਸਿਆਸਤ ਗਰਮਾ ਚੁੱਕੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਆ ਪਾਣੀ ਨੂੰ ਬਚਾਉਣ ਦੀ ਗੱਲ ਕੀਤੀ ਆ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨરેਂਦਰ ਮੋਦੀ ਜੀ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਉਜੜ ਤੋਂ ਬਚਾਓ ਜੀ ਇਹ ਫੈਸਲਾ ਬਿਲਕੁਲ ਗਲਤ ਆ ਅਸੀਂ ਪੰਜਾਬ ਦਾ ਪਾਣੀ ਜਿਹੜਾ ਆ ਜੀ ਉਹ ਪੰਜਾਬ ਦੀ ਅੱਗੇ ਹੀ ਘਟਾ ਸਾਡੇ ਪੌਂਗਾ ਚ ਪਾਣੀ ਘਟਾ ਹੈ ਜੀ ਕਿੱਥੇ ਜਾਣਗੇ ਕਿਸਾਨ ਜੀ ਕਿੱਥੇ ਜਾਊਗੀ ਇੰਡਸਟਰੀ ਕਿੱਥੇ ਜਾਣਗੇ ਲੋਕ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਇਹ ਜੀ ਫੈਸਲਾ ਰੱਦ ਕਰੋ ਪੰਜਾਬ ਦਾ ਤੁਮ ਨਾ ਕਰੋ ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਤਹਰਮਾਨੀਆਂ ਦਿੱਤੀਆਂ ਨੇ ਪੰਜਾਬ ਦੇ ਜਿਹੜੇ ਕਿਸਾਨ ਨੇ ਦੇਸ਼ ਦੇ ਅੰਨ ਭੰਡਾਰ ਦੇ ਵੀ ਸਭ ਤੋਂ ਵੱਡਾ ਯੋਗਦਾਨ ਪਾਉਂਦੇ ਨੇ ਜੀ ਇਹ ਇੱਕ ਸਾਡਾ ਗੁਨਾਹ ਹੈ ਜੀ ਮੋਤੀ ਸਾਹਿਬ ਤੁਸੀਂ ਇਹ ਨਾ ਕਰੋ ਜੀ ਧੱਕੇਸ਼ਾਹੀ ਅਸੀਂ برداشت ਨਹੀਂ ਕਰ ਲਈ ਪੰਜਾਬ ਦਾ ਪਾਣੀ ਪੰਜਾਬ ਦਾ ਹੋਣਾ ਚਾਹੀਦਾ ਰਿਪੇਰੀ ਨੇ ਇੱਕ ਦੇ ਮੁਤਾਬਕ ਜਿਹੜਾ ਹਰਿਆਣੇ ਦਾ ਹੱਕ ਬਣਦਾ ਆਲਰੇਡੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਜੀ ਉਹਦਾ ਕੋਈ ਚਾਰ ਦਿਨ ਦੇ ਰਹੇ ਹੋ ਲੰਬੇ ਸਮੇਂ ਤੋਂ ਪੰਜਾਬ ਦਾ ਪਾਣੀ ਕਿਹਦਾ ਫਰੀਦ ਆ ਰਿਹਾ ਅੰਦਰ ਪਰ ਹੁਣੇ ਧੱਕੇਸ਼ਾਹੀ ਨਾਲ ਮੁਤਾਸੀ ਸਾਹਿਬ ਤੁਸੀਂ ਪਾਣੀ ਦਾ ਫੈਸਲਾ ਕਰਕੇ ਬਹੁਤ ਧੱਕਾ ਕੀਤਾ ਪੰਜਾਬ ਨਾਲ ਅਸੀਂ ਪੰਜਾਬ ਦਾ ਪਾਣੀ ਸਾਡੇ ਖੂਨ ਨਾਲੋਂ ਮਹਿੰਗਾ ਹੈ ਜੀ ਅਸੀਂ ਪੰਜਾਬ ਦਾ ਪਾਣੀ ਨਹੀਂ ਜਾਣ ਦੇਣਾ ਅਸੀਂ ਕਿਸਾਨ ਨਹੀਂ ਉੱਟਣ ਦੇਣੇ ਦੀ ਅਸੀਂ ਨਹੀਂ ਛੰਡਣੀ ਇੰਡਸਟਰੀ ਅਸੀਂ ਨਹੀਂ ਕਰ ਦੇਣਾ ਕਰੂ ਆਪੀ ਜਨਤਾ ਪੰਜਾਬ ਤੇ ਲੋੜ ਪੈਂਦਾ ਸੀ ਆਪਣੀ ਜਾਨ ਦੇ ਦੇਣਾ ਕਿ ਅਸੀਂ ਪੰਜਾਬ ਦਾ ਪਾਣੀ ਨਹੀਂ ਬਾਹਰ ਜਾਣ ਦੇਣਾ ਸਰਕਾਰ ਇਹ ਜਿਹੜੀ ਪੰਜਾਬ ਪੰਜਾਬ ਦੇ ਵਿੱਚ ਜਿੰਨੀਆਂ ਪਾਰਟੀਆਂ ਸਭ ਨੂੰ ਇੱਕ ਸਿਰ ਨਾਲ ਜੁੜੇ ਹੋਈਆਂ ਪਾਰਟੀਆਂ ਉਹ ਪਾਰਟੀ ਜਿਹੜੀ ਸਾਰੀ ਕਾਂਗਰਸ ਭਾਜਪਾ ਚਾੜੀ ਜਿਹਨਾਂ ਦੇ ਘਰ ਦੇ ਬਾਹਰ ਖੜੇ ਆ ਪਹਿਲਾਂ ਇਹਦਾ ਇਹਨਾਂ ਨੇ ਤਾਂ ਸਵੈਯਲ ਪਟਾਈ ਹੈ ਜੀ ਕਈ ਦਾ ਚਾਂਦੀ ਧਿਆਨ ਨੇ ਕਈਆਂ ਲੈ ਕੇ ਤੁਹਾਡਾ ਸੁਧਾਰ ਕਰਨ ਕਰਾਇਆ ਸੀ ਜਿਹੜਾ ਗਾਂਧੀ ਜੀ ਤੋਂ ਇਹ ਤਾਂ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਬੇਜਾ ਕੰਨੇਸ਼ਨ ਉਤਾਰ ਜੀ ਅਸੀਂ ਹੁਣ ਨਹੀਂ ਹੋਰ ਦੇਣਾ ਜੀ ਇਹ ਲੋਕਾਂ ਦੀ ਸਰਕਾਰ ਇਹ ਆਮ ਆਦਮੀ ਦੀ ਸਰਕਾਰ ਹੈ ਜੀ ਅਸੀਂ ਨਹੀਂ ਦੋ ਹੋਣ ਦੇਣਾ ਸਾਡੇ ਮੁੱਖ ਮਿਤਰੀ ਭਗਵੰਤ ਮਾਨ ਸਾਹਿਬ ਅਸੀਂ ਸਾਰੇ ਡਟ ਕੇ